ਕੀ ਨਾਂ ਆਪਣਾ?
ਮੇਰਾ ਨਾਮ ਭਰਤ ਹੈ ਜੀ।
ਭਰਤ ਜੀ, ਕੀ ਹੋਇਆ ਅੱਜ ਸਵੇਰੇ?
ਭਾਜੀ, ਜਦੋਂ ਮੈਂ ਨਾ ਦਰਵਾਜ਼ਾ ਖੋਲ੍ਹ ਕੇ ਦੁਕਾਨ ਦਾ ਬਾਹਰ ਨਿਕਲਿਆ ਸਫਾਈ ਕਰਨ ਨੂੰ, ਮੈਂ ਦਰਵਾਜ਼ਾ ਖੁੱਲ੍ਹਾ ਰੱਖ ਕੇ ਮਾੜਾ ਜਿਹਾ ਮੁੜਿਆ ਤਾਂ ਮਗਰੋਂ ਦੋ ਜਾਣੇ ਸਵਾਰ ਆ ਕੇ ਨਾ, ਮੋਟਰਸਾਈਕਲ 'ਤੇ ਸਵਾਰ ਸੀਗੇ, ਉਹ ਆ ਕੇ ਗੋਲੀ ਚਲਾ ਗਏ।
ਗੋਲੀ ਤੁਸੀਂ ਦੇਖੇ ਵੀ ਕੌਣ ਸੀਗੇ ਉਹ?
ਨਹੀਂ, ਪਤਾ ਨਹੀਂ ਲੱਗਾ ਕਿਹੜੇ ਸੀਗੇ।
ਹਾਂ।
ਇਹ ਤਾਂ ਅੰਦਰੋਂ ਆ ਕੇ ਦੇਖਣਾ, ਗੋਲੀ ਉਹ ਡਿੱਗੀ ਦੇਖੀ, ਫੇਰ ਕੈਮਰਾ ਦੇਖਿਆ ਗੋਲੀ ਚੱਲਣ ਦਾ।
ਉਹ ਮ, ਉਹਨਾਂ ਨੇ ਨਕਾਬ ਪਾਇਆ ਸੀ ਕਿ ਕੀ ਸੀ?
ਹੈਲਮਟ ਪਾਏ ਹੋਏ ਸੀ ਦੋਨਾਂ ਨੇ, ਦੋਨਾਂ ਨੇ ਪਾਏ ਹੋਏ ਸੀ ਹੈਲਮਟ।
ਹੈਲਮਟ ਪਾਏ ਹੋਏ ਸੀਗੇ। ਕਿਸੇ ਦੇ ਕੋਈ ਲੱਗੀ ਤਾਂ ਨਹੀਂ ਹੈ?
ਨਹੀਂ ਨਹੀਂ, ਕਿਸੇ ਦੇ ਲੱਗੀ ਨਹੀਂ ਗੋਲੀ।
ਕੋਈ ਕਾਰਨ ਪਤਾ ਤੁਹਾਨੂੰ ਕਿਉਂ ਚਲੀ?
ਨਹੀਂ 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 ਭਾਜੀ।
ਕੀ ਨਾਮ ਹੈ ਜੀ ਆਪਣਾ?
ਮੈਂ ਰਵੀ ਬੱਗਾ ਜੀ।
ਰਵੀ ਜੀ, ਕੀ ਮਾਮਲਾ ਇਹ?
ਮਾਮਲਾ ਇਹ ਜੀ ਕਿ ਸਵੇਰੇ ਜਦੋਂ ਦੁਕਾਨ ਖੋਲ੍ਹੀ ਮੁੰਡਿਆਂ ਨੇ ਤੇ ਮੈਨੂੰ ਫੋਨ ਆਇਆ।
ਤੁਸੀਂ ਕਿੱਥੇ ਸੀ?
ਮੈਂ ਘਰੇ ਸੀ, ਤਿਆਰ ਹੋ ਰਿਹਾ ਦੁਕਾਨ ਤੇ ਆਉਣ ਲਈ, ਤੇ ਮੁੰਡੇ ਦੁਕਾਨ ਖੋਲ੍ਹੀ, ਮੈਨੂੰ ਫੋਨ ਆਇਆ ਕਿ ਭਾਜੀ ਕੋਈ ਗੋਲੀ ਚਲਾ ਗਿਆ ਤੇ ਦੇਖਿਓ ਮਾੜਾ ਕੈਮਰੇ ਦੇਖਿਓ। ਜਦ ਮੈਂ ਸਿੱਧਾ ਆਇਆ ਤੇ ਮੈਂ ਆਲੇ ਦੁਆਲੇ ਪੁੱਛਿਆ, ਉਹ ਕਹਿੰਦੇ ਸਾਨੂੰ ਪਤਾ ਨਹੀਂ ਲੱਗਿਆ। ਜਦ ਅੰਦਰ ਦੇਖਿਆ, ਵੀਡੀਓ ਇਹਨਾਂ ਨੇ ਕਲਿੱਪ ਮੈਨੂੰ ਪਾਇਆ ਕਿ ਕੈਮਰੇ ਦਿਓ, ਕੈਮਰੇ ਦੇਖੇ ਤੇ ਮੁੰਡਾ ਬਾਹਰ ਸੀਗਾ। ਜਦੋਂ ਉਹ ਮੁੜਿਆ, ਨਾਲੇ ਗੋਲੀ ਚੱਲੀ, ਗੋਲੀ ਸਿੱਧੀ ਇਹਨੇ ਸੀਲਿੰਗ ਦੇ ਵਿੱਚ ਵੱਜੀ, ਖੋਲ ਅੰਦਰ ਪਿਆ ਸੀ। ਤੇ ਮੈਂ ਆਲੇ ਦੁਆਲੇ ਪੁੱਛਿਆ, ਪਤਾ ਲੱਗਿਆ ਨਹੀਂ। ਫਿਰ ਕੈਮਰੇ ਦੇਖੇ, ਦੋ ਵਿਅਕਤੀ ਆ ਰਿਹਾ ਮੋਟਰਸਾਈਕਲ ਤੇ ਸਵਾਰ ਹੋ ਕੇ, ਹੈਲਮਟ ਪਾਇਆ ਹੋਆ, ਤੇ ਇੱਕ ਲੜਕਾ ਰਾਹਗੀਰ ਤੁਰ ਕੇ ਆ ਰਿਹਾ। ਉਹਦੇ ਮੂਹਰੇ ਆ ਕੇ ਅੰਦਰ ਨੂੰ ਗੋਲੀ ਸਿੱਧੀ ਮਾਰੀ, ਮਾਰ ਸਿੱਧੇ ਚਲ ਗਿਆ।
ਰੁਕੇ ਵੀ ਉਹ?
ਨਹੀਂ ਰੁਕੇ ਜੀ। ਪਿੱਛੇ ਨੂੰ ਮੁੜ ਕੇ ਜ਼ਰੂਰ ਦੇਖਿਆ, ਜੋ ਆਂਢ ਗੁਆਂਢ ਦੱਸਦਾ ਪਿਆ ਵਾ ਕਿ ਅਸੀਂ ਕਿ ਪਤਾ ਨਹੀਂ ਕੀ ਹੋਇਆ।
ਪੁਲਿਸ ਨੂੰ ਇਨਫੋਰਮ ਕੀਤਾ ਤੁਸੀਂ?
ਹਾਂਜੀ ਹਾਂਜੀ।
ਪੁਲਿਸ ਕੀ ਕਹਿ ਰਹੀ ਆ?
ਕੋਈ ਪੁਲਿਸ ਆਏ ਆ, ਐਸਐਚਓ ਸਾਹਿਬ ਨੂੰ ਫੋਨ ਕੀਤਾ, ਐਸਐਚਓ ਸਾਹਿਬ ਆਏ ਆ ਤੇ ਉਹਨਾਂ ਨੇ ਸਾਰਾ ਕਰਕੇ ਐਸਪੀ ਡੀ ਖਰੇ ਡਿਪਟੀ ਸਾਹਿਬ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਪਰਚਾ ਦਿਓ। ਤੇ ਅਸੀਂ ਉਹ ਫਿਰ ਆਏ, ਕਾਫੀ ਜਣੇ ਆਏ ਪੁਲਿਸ ਵਾਲੇ, ਤੇ ਉਹਨਾਂ ਨੇ ਆਲੇ ਦੁਆਲੇ ਕੈਮਰੇ ਨੰਬਰ ਵੀ ਕੱਢੇ ਕਿ ਫੇਕ ਨੰਬਰ ਲੱਗਾ ਹੋਇਆ ਵਾ ਉਸ ਵੇਲੇ। ਤੇ ਦਸ ਤੋਂ ਪੰਦਰਾਂ ਪੁਲਿਸ ਵਾਲੇ ਸੀਗੇ, ਹਰੇਕ ਨੇ ਆਪਣੀ ਕਾਰਵਾਈ ਕੀਤੀ ਤੇ ਹੁਣ ਬਿਆਨ ਦੇਣ ਨੂੰ ਬੁਲਾਇਆ ਜੀ।
ਕੌਣ ਜੀ? ਹਾਂਜੀ ਹਾਂਜੀ, ਠੀਕ ਹੈ। ਇਹ ਮੁੰਡਾ ਇੱਧਰ ਸੀਗਾ, ਮੈਂ ਇੱਧਰ ਦਰਵਾਜ਼ੇ ਤੋਂ ਸਫਾਈ ਕਰਨ ਨੂੰ ਦਰਵਾਜ਼ਾ ਖੋਲ੍ਹਿਆ ਸੀਗਾ।
ਅਸੀਂ ਠੀਕ ਹੈ।
ਮੈਂ ਮਾੜਾ ਜਿਹਾ ਮੁੜਿਆ ਹੀ ਇੱਧਰ ਨੂੰ, ਜਿੱਧਰ ਮੈਂ ਇੱਦਾਂ ਮੁੜਿਆ ਹੀ ਆ ਬਸ, ਇੱਥੋਂ ਪੂਰੀ ਲੰਘੇ।
ਅੱਛਾ, ਤੂੰ ਬਾਹਰ ਤੂੰ ਖੜਾ ਸੀ?
ਇੱਧਰ ਦਰਵਾਜ਼ਾ ਮੈਂ ਇੱਦਾਂ ਮੁੜਿਆ ਹੀ ਸੀ, ਜਿੱਥੇ ਖੜਾ ਸੀ ਮੈਂ, ਇੱਥੋਂ ਪਤਾ ਨੀ ਗੋਲੀ ਇੱਥੇ ਲੰਘੀ।
ਆਹੋ, ਬੰਦੇ ਨੂੰ ਪਤਾ ਥੋੜਾ ਵੀ ਏਦਾਂ ਹਨਾ। ਆਹੋ।
ਇਹ ਕੌਣ ਖੜਾ ਹੈ?
ਭਾਜੀ
ਆਹ ਦੇ ਆ ਗਏ ਹੈਲਮਟ ਵਾਲੇ।
ਆ ਆ।
ਆ ਦੇ ਆ ਗਏ ਨਾ। ਇਹ ਆ ਦੇ ਆ।